ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ 'ਚ ਵੀਰ ਜੀ ਵਿਖਾਉਣੀ ਤੁਹਾਨੂੰ ਆਪਾਂ ਇੱਕ ਪਹਿਲਣ ਝੋਟੀ, ਤਾਜੀ ਸੂਈ, ਮੂੰਹੋਂ ਵੀ ਝੋਟੀ ਦੰਦਾਂ 'ਚ, ਇਹ ਨੌ ਦਸ ਕਿਲੋ ਝੋਟੀ ਥੱਲੇ ਦੁੱਧ ਤਿਆਰ ਜੇ, ਪੰਦਰਾਂ ਵੀਹ ਦਿਨਾਂ ਦੀ ਸੂਈ ਆ। ਐਡਰੈਸ ਨੋਟ ਕਰ ਲਓ ਵੀਰ ਜੀ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਤੇ ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ, ਹਾਂਜੀ, ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਵੀਰ ਜੀ ਝੋਟੀ ਸੂਈ ਜੇ, ਆਹ ਝੋਟੀ ਦੇ ਮਗਰ ਕੱਟੀ ਜੇ, ਉਹ ਦਸਾਂ ਤੋਂ ਪੰਦਰਾਂ ਦਿਨਾਂ ਦੀ ਸੂਈ ਹੋਊਗੀ। ਕੱਟੀ ਵੀ ਬਿਲਕੁਲ ਜੈਡ ਬਲੈਕ ਜੇ, ਵੇਖੋ ਸਾਰੀ ਕਾਲੀ ਆ ਤੇ ਝੋਟੀ ਵੀ ਬਿਲਕੁਲ ਜੈਡ ਬਲੈਕ ਜੇ। ਆਹ ਵੇਖੋ, ਅਜੇ ਝੋਟੀ ਆਈ ਹੁਣੇ ਜੇ, ਉਧਰੋਂ ਆਈ ਜੇ ਝੋਟੀ, ਤੇ ਨਿੱਕਾ ਸਿੰਗ ਲੱਗਾ ਬਿਲਕੁਲ, ਥਣਾਂ ਦਾ ਸਾਈਜ਼ ਤੇ ਗਏ ਬਹੁਤ ਸ਼ਾਨਦਾਰ ਆ। ਆ ਵੇਖੋ ਵੀਰ ਜੀ, ਲਾਗੋਂ ਚੈੱਕ ਕਰੋ। ਇਹ ਝੋਟੀ ਰਾਤ ਦੀ ਧੁੰਦ ਕਰਕੇ ਰਾਤ ਦੀ ਗੱਡੀ ਚੜ੍ਹੀ, ਮਾਨਸੇ ਤੇ ਲਾਗੋਂ ਆਈ ਜੇ, ਹਰਿਆਣੇ ਲਾਗੋਂ, ਤੇ ਹੁਣੇ ਜੇ ਉਤਰੀ ਝੋਟੀ ਆਣ ਕੇ, ਧੁੰਦ ਕਰਕੇ ਗੱਡੀ ਲੇਟ ਬੜੀ ਹੋ ਗਈ ਆ। ਆਹ ਵੇਖੋ। ਤੇ ਮੁੱਲ ਵੀਰ ਜੀ ਕੋਈ ਵੀਰ ਫੋਨ ਲਾਵੇ, ਮੁੱਲ ਫੋਨ ਤੇ ਕਰ ਲਾਂਗੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।